ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨ ਮੇਰਾ ਮਨ ਧੀਰੇ। ਜੋ ਤੁਮ ਦੀਪਰਾ ਤਾ ਹਮ ਬਾਤੀ, ਜੋ ਤੁਮ ਤੀਰਥ ਤਾ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ, ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਓ ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਕਰ ਮੁੰਡਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਕਰ ਮੁੰਡਾਏ। ਜਿਵੇਂ ਹੋਰਾਂ ਦੀ ਨਿਭਾਈ ਸੱਚੇ ਪਾਤਸ਼ਾਹ, ਐਵੇਂ ਤੂੰ ਨਿਭਾਈਂ ਮਾਲਕਾ। ਹੋਰਾਂ ਦੀ ਨਿਭਾ ਲਈ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਮੇਰੀ ਵੀ ਨਿਭਾ ਲਈਂ
ਸੱਚੇ ਪਾਤਸ਼ਾਹ, ਓ ਜਿਵੇਂ ਤੂੰ ਨਿਭਾਈ ਹੋਰਾਂ ਦੀ, ਮੇਰੀ ਵੀ ਨਿਭਾਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਨਿਭਾ ਲਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਮੇਰੀ ਵੀ ਨਿਭਾ ਲਈਂ ਸੱਚੇ ਪਾਤਸ਼ਾਹ, ਨਿਭਾ ਲਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾ ਲਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਮੇਰੀ ਵੀ ਨਿਭਾਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਕਿਤੇ ਮੇਰੀ ਵੀ ਨਿਭਾਈਂ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਕਰ ਮੁੰਡਾਏ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਉਪਮਾ ਸਰੂਪ, ਕਿਰਪਾਲੂ ਦਿਆਲੂ, ਅੰਤਰਜਾਮੀ, ਕਰੁਣਾ ਨਿਧਾਨ, ਦਇਆ ਦੇ ਸਾਗਰ, ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਜੋਰੀ। ਤੁਮ ਸਿਉ ਜੋਰ ਅਵਰ ਸੰਗ ਤੋਰੀ। ਪ੍ਰੀਤ ਸ਼ਬਦ ਢਾਈ ਅੱਖਰਾਂ ਦਾ ਅਕਸ਼ਰ ਹੈ, ਪਰ ਜਿਨ੍ਹਾਂ ਨੇ, ਗੁਰਮੁਖਾਂ ਨੇ, ਰੱਬ ਦੇ ਪਿਆਰਿਆਂ ਨੇ ਗੁਰੂ ਨਾਲ ਪ੍ਰੀਤ ਪਾ ਲਈ, ਉਹਨਾਂ ਦੀ ਕਹਿਣੀ ਕਥਨ ਤੋਂ ਗੱਲ ਬਾਹਰ ਹੈ, ਕਿਉਂਕਿ ਪ੍ਰੀਤ ਐਸੀ ਬਣ ਗਈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਨਾਲ, ਪ੍ਰਮਾਤਮਾ ਨਾਲ ਪ੍ਰੇਮ ਪਾ ਕੇ ਅਤੇ ਭਾਈ ਫਿਰ ਉਹਨਾਂ ਦੀ ਜੈ ਜੈਕਾਰ ਸੰਸਾਰ ਵਿੱਚ ਹੁੰਦੀ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰਾ ਨਾਵੈ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਜਿਹਨੂੰ ਉਹ ਬਖਸ਼ ਲੈਂਦਾ, ਉਹਦੇ ਹਿਰਦੇ ਵਿੱਚ ਹੀ ਨਾਮ ਵਸਦਾ ਹੈ, ਉਹਨੂੰ ਇਹ ਪ੍ਰਮਾਤਮਾ ਮਿਲਦਾ ਹੈ। ਪਰ ਉਦਮ ਕਰਾਂਗੇ ਜਦ ਫਿਰ ਨਾਮ ਰੂਪ ਇਹ ਜਿਹੜਾ ਪਰਮੇਸ਼ਰ ਦਾ ਹੈ, ਉਹ ਵਸਤੂ ਕਿਸੇ ਭਾਂਡੇ ਵਿੱਚ ਟਿਕੇਗੀ ਜਦ ਭਾਂਡਾ ਸਾਫ਼ ਹੋਵੇਗਾ। ਮਹਾਰਾਜ ਦੀ ਬਾਣੀ ਵੀ ਕਹਿੰਦੇ, ਬਿਨ ਗਾਹ ਗੁਣ ਵੇਚੀਏ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਪਰ ਵਣਜ ਕਰਨ ਵਾਲਾ ਵਣਜਾਰਾ ਬਣ ਜਾ, ਨਾਮ ਜਪ ਲੈਣ ਵਾਲਾ ਵਣਜਾਰਾ ਬਣ ਜਾ, ਕਿਉਂਕਿ ਗੁਰੂ ਤੋਂ ਨਾਮ ਮਿਲਦਾ ਹੈ। ਮਿਲੂਗਾ ਪ੍ਰੇਮ ਨਾਲ ਜਦ ਤੂੰ ਪ੍ਰੇਮ ਕਰੇਗਾ। ਸੰਸਾਰ ਵਿੱਚ ਗੱਲ ਕਰ ਲਈਏ, ਕਿਸੇ ਨਾਲ ਪ੍ਰੇਮ ਹੀ ਨਹੀਂ, ਆਪਾਂ ਕਿਸੇ ਦੇ ਘਰੋਂ ਵਸਤੂ ਕਿਵੇਂ ਲੈ ਸਕਦੇ ਹਾਂ? ਜਦ ਗੁਰੂ ਨਾਲ ਪ੍ਰੇਮ ਬਣ ਗਿਆ ਤਾਂ ਵਸਤੂ ਪ੍ਰਣਾਮ ਦੀ ਮਿਲ ਜਾਣੀ ਹੈ। ਸੰਸਾਰ ਵਿੱਚ ਕਿਸੇ ਨਾਲ ਪ੍ਰੇਮ ਅਥਾਹ ਹੈ ਤਾਂ ਉਹਦੇ ਘਰੋਂ ਬਿਨ ਪੁੱਛੇ ਆਪਾਂ ਚੀਜ਼ ਚੱਕ ਲਿਆ ਸਕਦੇ ਹਾਂ। ਫਿਰ ਗੁਰੂ ਕਿਉਂ ਨਹੀਂ ਆਪਾਂ ਨੂੰ ਭਾਈ ਨਾਮ ਦੇਵੇਗਾ, ਵਸਤੂਆਂ ਦੇਵੇਗਾ? ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸਰਣੀ ਪਾਈਐ। ਪਰ ਨਾਲ ਦੀ ਨਾਲ ਹੁਣ ਭਗਤ ਜੀ ਕਹਿੰਦੇ ਨੇ, ਕਬੀਰ ਪ੍ਰੀਤ ਇੱਕ ਸਿਉ ਕੀਏ, ਇੱਕ ਨਾਲੇ ਕਰ ਪ੍ਰੀਤ ਅਕਾਲ ਪੁਰਖ ਵਾਹਿਗੁਰੂ ਜੀ ਨਾਲ। ਆਨ ਦੁਬਿਧਾ ਜਾਏ, ਦੁਬਿਧਾ ਭਾਵ ਦੁ ਚਿੱਤੇ ਵਿੱਚ ਨਾ ਪੈ ਵੀ ਕਦੇ ਇੱਥੇ ਮੱਥਾ ਟੇਕ ਲਿਆ, ਕਦੇ ਇੱਥੇ ਮੱਥਾ ਟੇਕ ਲਿਆ, ਗੁਰੂ ਨਾਲ ਪ੍ਰੀਤ ਨਹੀਂ ਬਣਾਈ, ਫਿਰ ਨਹੀਂ ਗੱਲ ਬਣਨੀ। ਭਾਵੈ ਲਾਂਭੇ ਕੇਸ ਕਰ, ਭਾਵੈ ਘਰ ਰਮੰਡਾਏ, ਚਾਹੇ ਜਟਾਂ ਵਧਾ ਲੈ, ਚਾਹੇ ਕਹਿੰਦੇ ਮੁੰਡਨ ਕਰਵਾ ਲੈ, ਚਾਹੇ ਜਲ ਧਾਰੇ ਕਰ ਲੈ, ਚਾਹੇ ਧੂਣੇ ਤਾਪ ਲੈ, ਜੰਗਲਾਂ 'ਚ ਬਹਿ ਜਾ ਜਾ ਕੇ, ਚਾਹੇ ਮੁੰਦਰਾਂ ਪਾ ਲੈ, ਭੇਖ ਬਣਾ ਲਾ ਸਾਧੂਆਂ ਵਾਲਾ, ਪਰ ਜਦੋਂ ਅੰਦਰੋਂ ਤੇਰੀ ਪ੍ਰੀਤ ਨਹੀਂ ਗੁਰੂ ਨਾਲ ਬਣੀ, ਫਿਰ ਨਹੀਂ ਗੱਲ ਬਣਨੀ। ਹੁਣ ਇਸੇ ਤਰ੍ਹਾਂ ਹੀ ਪ੍ਰੀਤ ਦੀ ਗੱਲ ਕਰਦੇ ਆ ਆਪਾਂ। ਗੁਰੂ ਨਾਲ ਪ੍ਰੀਤ ਕਦੋਂ ਬਣਦੀ? ਜਦੋਂ ਰੱਬ ਦੇ ਪਿਆਰੇ ਮਿਲਦੇ ਨੇ, ਸਾਧੂ ਜਨ ਮਿਲਦੇ ਨੇ, ਇਹਨਾਂ ਦੀ ਆਪਦੀ ਪ੍ਰੀਤ ਬਣੀ ਹੈ। ਜਿਵੇਂ ਬਾਣੀ ਪੰਕਤੀ ਪੜ੍ਹਦੇ ਆਪਾਂ, ਭਾਈ ਜੋੜਨ ਹਾਰਾ ਸੰਤ ਨਾਨਕ ਪਾਦਰ ਪੱਧਰੋ, ਜਿਹੜਾ ਸੱਚੇ ਨਾਲ ਜੋੜ ਦਿੰਦਾ ਹੈ ਉਹ ਸੰਤ ਹੈ। ਚਿਤੌੜਗੜ੍ਹ ਦੇ ਰਾਜੇ ਦੀ ਰਾਣੀ ਚੰਦਰਹਾਸ ਰਾਜੇ ਦਾ ਨਾਮ ਹੈ, ਉਹਨਾਂ ਦੀ ਘਰਵਾਲੀ ਜਿਹਦਾ ਨਾਮ ਇਤਿਹਾਸ ਵਿੱਚ ਝਾਲਾ ਰਾਣੀ, ਝਾਲਾ ਬਾਈ, ਰਾਣੀ ਝਾਲਾ ਬਾਈ ਕਹਿੰਦੇ ਨੇ। ਹੁਣ ਇਹ ਆਪਣੇ ਘਰੇ ਇੱਕ ਕਮਰਾ ਬਣਾ ਲਿਆ, ਜਿਵੇਂ ਆਪਾਂ ਪੂਜਾ ਰੂਮ ਬਣਾਉਂਦੇ ਆ, ਆਪਣੇ ਘਰੇ ਮਹਿਲ ਦੇ ਵਿੱਚ ਇੱਕ ਰੂਮ ਬਣਾ ਲਿਆ ਤੇ ਬੰਦਗੀ ਕਰੀ ਜਾਂਦੀ ਹੈ, ਪਰ ਉਹ ਆਨੰਦ ਨਹੀਂ ਆ ਰਿਹਾ, ਅੰਦਰੋਂ ਸੱਚ ਨਾਲ ਜੁੜ ਨਹੀਂ ਰਹੀ, ਜਿਹੜੀ ਸ਼ਾਂਤੀ ਚਾਹੀਦੀ ਸੀ ਉਹ ਨਹੀਂ ਆ ਰਹੀ।
ਸਮਾਂ ਬੀਤਦਾ ਗਿਆ, ਇੱਦਾਂ ਰੋਜ਼ ਹਰ ਰੋਜ਼ ਬੰਦਗੀ ਕਰਦੀ ਹੈ। ਪਰ ਹੁਣ ਜੇ ਕਹਿ ਲਈਏ ਆਪਾਂ ਘਰ ਵਿੱਚ ਨਾਮ ਜਪਦੇ ਹਾਂ ਭਾਈ, ਬੰਦਗੀ ਕਰਦੇ ਹਾਂ, ਉਹ ਭਾਂਡਾ ਸਮਝ ਲਈਏ ਆਪਣਾ ਸਾਫ਼ ਹੋ ਰਿਹਾ, ਉਹਦੇ ਨਾਲ ਸ਼ਾਂਤੀ ਤਾਂ ਨਹੀਂ ਆਉਣੀ, ਕਿਉਂਕਿ ਜਦੋਂ ਸ਼ਾਂਤੀ ਆਉਣੀ ਜਦੋਂ ਗੁਰੂ ਵਾਲੇ ਬਣ ਜਾਵਾਂਗੇ, ਫਿਰ ਕਹਿ ਲਈਏ ਭਾਈ ਸਾਰਾ ਫਲ ਪ੍ਰਾਪਤ ਹੋ ਜਾਵੇਗਾ। ਸਮਾਂ ਬੀਤਦਾ ਗਿਆ, ਹੁਣ ਇਹ ਖੋਜ ਵਿੱਚ ਹੈ, ਇਹ ਸੱਚ ਦੀ ਭਾਲ ਵਿੱਚ ਹੈ, ਕੋਈ ਮੈਨੂੰ ਸੱਚਾ ਰੱਬ ਦਾ ਪਿਆਰਾ ਮਿਲ ਜਾਵੇ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ ਭਾਈ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜਹਿ ਪ੍ਰਾਣ ਕੋਰ। ਇਹਨੇ ਤੀਰਥਾਂ ਦੀ ਯਾਤਰਾ ਆਰੰਭ ਕਰ ਲਈ, ਤੀਰਥਾਂ ਦੇ ਯਾਤਰਾ ਆਰੰਭ ਕਰ ਲਈ, ਜਿੱਥੇ ਵੀ ਹੁਣ ਜਾਂਦੀ ਹੈ ਤੇ ਬੜਾ ਸਤਿਕਾਰ ਆਦਰ ਮਾਣ ਮਿਲਦਾ ਵੀ ਰਾਜੇ ਦੇ ਘਰ ਵਾਲੀ ਹੈ। ਜੇ ਭਾਵ ਕੋਈ ਸਰੋਪੇ ਪਾਉਂਦਾ, ਕੋਈ ਅੱਗੇ ਆ ਕੇ ਕਹਿੰਦਾ ਵੀ ਪ੍ਰਸ਼ਾਦਾ ਪਾਣੀ ਛਕ ਕੇ ਜਾਓ। ਪਰ ਉਸ ਸਮੇਂ ਦੇ ਅੱਜ ਵੀ ਸਮਾਂ ਇਹੋ ਜਿਹਾ ਅਤੇ ਉਦੋਂ ਵੀ ਸਮਾਂ ਇਹੋ ਜਿਹਾ ਸੀ, ਦੱਬੀ ਪਖੰਡੀ ਬਥੇਰੇ ਸਨ, ਜਿਹਦੇ ਸੋਹਣੇ ਕੱਪੜੇ ਦੇਖ ਲਏ, ਕੋਈ ਵੱਡਾ ਦੇਖ ਲਿਆ, ਉਹਦੀ ਜੈ ਜੈਕਾਰ ਕਰਦਾ ਅਗਲਾ। ਜੇ ਕੋਈ ਗਰੀਬੜਾ ਆ ਜਾਵੇ ਫਿਰ ਉਹਨੂੰ ਆਪਾਂ ਬੁਲਾ ਕੇ ਵੀ ਰਾਜੀ ਨਹੀਂ। ਪਰ ਸਾਰੇ ਨਹੀਂ ਇਕਸਾਰ ਹੋਇਆ ਕਰਦੇ, ਐਸੇ ਵੀ ਹਨ ਗੁਰਮੁਖ ਰੱਬ ਦੇ ਪਿਆਰੇ ਜਿਹੜੇ ਵੀ ਕਹਿੰਦੇ ਨੇ ਭਾਈ ਇਹ ਲੰਗਰ ਪ੍ਰਸ਼ਾਦਾ ਪਾਣੀ ਬਣੇ ਹੀ ਤੁਹਾਡੇ ਵਾਸਤੇ ਹੈ, ਰੱਜਿਆ ਉਹਨਾਂ ਦਾ ਅਸੀਂ ਜ਼ਰੂਰ ਖਵਾਵਾਂਗੇ, ਪਰ ਜਿਹੜਾ ਭੁੱਖਾ ਹੈ ਕੋਈ ਨਾ, ਉਹਨੂੰ ਅਸੀਂ ਪ੍ਰਸ਼ਾਦਾ ਪਾਣੀ ਛਕਾ ਕੇ ਰਾਜੀ ਨਹੀਂ, ਚਾਹੇ ਉਹ ਆਪਣਾ ਘਰ ਹੈ, ਚਾਹੇ ਉਹ ਗੁਰੂ ਘਰ ਹੈ, ਚਾਹੇ ਕੋਈ ਮੰਦਰ ਹੈ। ਪਰ ਹੁਣ ਇਹ ਭਾਲ ਵਿੱਚ ਹੈ, ਜਦੋਂ ਯਾਤਰਾਵਾਂ ਕਰਦੀ ਹੈ ਨਾ ਤੀਰਥਾਂ ਤੇ, ਹਰ ਇੱਕ ਜਗ੍ਹਾ ਤੇ ਜਾ ਕੇ ਸੱਚ ਦੀ ਖੋਜ ਕਰਦੀ ਹੈ। ਇਹ ਕਹਿੰਦੀ ਹੈ ਵੀ ਕੋਈ ਮਿਲ ਜਾਵੇ ਰੱਬ ਦਾ ਪਿਆਰਾ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਕੋਈ ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਉਹ ਤੂੰ ਬਖਸ਼ਿਆ ਜਾਵੇਂਗਾ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ
ਕੋਈ ਜਨ ਹਰ ਸਿਉ ਦੇਵੈ ਜੋਰ, ਜਿਹੜਾ ਸੱਚ ਨਾਲ ਜੁੜਿਆ ਹੈ ਰੱਬ ਦਾ ਪਿਆਰਾ, ਉਹ ਮੈਨੂੰ ਮਿਲ ਜਾਵੇ। ਜਿਹੜਾ ਸੱਚ ਨਾਲ ਜੋੜ ਦੇਵੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਭੈ ਆਪ ਵੇਚਾਈ। ਕਹਿੰਦੇ ਆਪਣਾ ਆਪ ਵੇਚਦਾ ਮੈਂ, ਭਾਵ ਤਨ ਮਨ ਕਾਟ ਧਰੀ ਅਵਿਆਗੈ, ਤਨ ਮਨ ਵੀ ਕੱਟ ਕੱਟ ਕੇ ਧਰ ਦੇਵਾਂ, ਪਰ ਜਿਹੜਾ ਮੈਨੂੰ ਸੱਚ ਨਾਲ ਮਿਲਾ ਦੇਵੇ। ਹੁਣ ਯਾਤਰਾ ਕਰਦੀ ਫਿਰਦੀ ਹੈ, ਇਸ ਜਗ੍ਹਾ ਤੇ ਪਹੁੰਚੀ ਕੋਈ ਰੱਬ ਦਾ ਪਿਆਰਾ। ਜਦੋਂ ਪਤਾ ਚੱਲਿਆ ਵੀ ਇਹਨੂੰ ਸੱਚ ਦੀ ਭਾਲ ਵਿੱਚ ਹੈ ਝਾਲੀ ਬਾਈ, ਤੇ ਕਹਿਣਾ ਕੀਤਾ ਇੱਕ ਸੱਚ ਦੀ ਆਵਾਜ਼ ਹੈ ਜੋ ਰਹਿੰਦੇ ਹਨ ਕਿੱਥੇ? ਪੁੱਛਣਾ ਕੀਤਾ ਫਿਰ ਮੈਨੂੰ ਦੱਸੋ ਕਿੱਥੇ ਰਹਿੰਦੇ ਜਿਹੜੇ ਸੱਚ ਨਾਲ ਪਰਮਾਤਮਾ ਨਾਲ ਆਪ ਜੁੜੇ ਹੋਏ ਨੇ, ਪਰਮਾਤਮਾ ਦਾ ਰੂਪ ਹਨ। ਤੇ ਰੱਬ ਦਾ ਪਿਆਰਾ ਦੱਸਣਾ ਕਰਦਾ, ਕਹਿੰਦਾ ਭਾਈ ਝਾਲੀ ਰਾਣੀ ਨੂੰ ਕਹਿਣ ਲੱਗਿਆ, ਜੇ ਤੈਨੂੰ ਤਾਰ ਸਕਦੇ ਨੇ ਤਾਂ ਉਹ ਕਾਂਸੀ ਦੇ ਵਿੱਚ ਬੈਠੇ ਨੇ, ਵਾਰਾਣਸ ਵਿੱਚ, ਜਿਹੜੇ ਸੱਚ ਨਾਲ ਜੁੜੇ ਹੋਏ ਨੇ, ਪਰਮਾਤਮਾ ਦੇ ਰੂਪ ਹਨ। Kashi Vich Baithey Ney Guru Ravidas ਪਿਆਰੇ, ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ।
ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ। ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ।
ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ। ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ।
ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ। ਕਾਂਸੀ ਵਿੱਚ ਬੈਠੇ ਨੇ
Guru Ravidas ਪਿਆਰੇ।
ਦਿਸਦੇ ਨੇ ਉਹ ਜੋੜੇ ਗੰਢਦੇ, ਦਿਸਦੇ ਨੇ ਜੋੜੇ ਗੰਢਦੇ।
ਦਿਸਦੇ ਨੇ ਜੋੜੇ ਗੰਢਦੇ, ਦਿਸਦੇ ਨੇ ਜੋੜੇ ਗੰਢਦੇ।
ਦਿਸਦੇ ਉਹ ਜੋੜੇ ਗੰਢਦੇ, ਗੰਢਦੇ ਮਨ ਨਾਲ ਪਿਆਰੇ। ਦਿਸਦੇ ਉਹ ਜੋੜੇ ਗੰਢਦੇ, ਗੰਢਦੇ ਮਨ ਨਾਲ ਪਿਆਰੇ। ਦਿਸਦੇ ਉਹ ਜੋੜੇ ਗੰਢਦੇ
ਨਾਲ ਪਿਆਰੇ। ਦਿਸਦੇ ਉਹ ਜੋੜੇ ਗੰਢਦੇ, ਦਿਸਦੇ ਉਹ ਜੋੜੇ ਗੰਢਦੇ।
ਦਿਸਦੇ ਉਹ ਜੋੜੇ ਗੰਢਦੇ, ਗੰਢਦੇ ਮਨ ਨਾਲ ਪਿਆਰੇ।
ਉਹ ਜੋੜੇ ਗੰਢਦੇ।
ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ। ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ।
ਕਾਂਸੀ ਵਿੱਚ ਬੈਠੇ ਨੇ Guru Ravidas ਪਿਆਰੇ। ਕਾਂਸੀ ਵਿੱਚ ਬੈਠੇ ਨੇ
Guru Ravidas ਪਿਆਰੇ।
ਪਤਾ ਕਰਿਆ ਬਨਾਰਸ ਕਾਂਸੀ ਚਲੀ ਜਾਓ, ਉੱਥੇ ਬੈਠੇ ਨੇ ਰੱਬ ਦੇ ਪਿਆਰੇ, ਆਪ ਪਰਮਾਤਮਾ ਰੂਪ ਹਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਨ ਆਵਨ ਕਾ ਹੈ ਸੁ ਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਹੁਣ ਰਾਣੀ ਝਾਲਾਂ ਬਨਾਰਸ ਵੱਲ, ਕਾਂਸੀ ਵੱਲ ਨੂੰ ਰਵਾਨਾ ਹੁੰਦੀ ਹੈ। ਇੱਥੋਂ ਆਪਾਂ ਵਿਚਾਰ ਕੱਲ੍ਹ ਨੂੰ ਆਰੰਭ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਿਓ ਭਾਈ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਤਾਂ ਪਾਇਆ ਸਾਹਿਬ ਜੇਤੀ, ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪੁਰੀਆਂ, ਸ਼ਬਦ ਗਾਵਣ ਆਈਆਂ।
ਸਬਦੋ ਤਾ ਗਾਵੋ ਮਨ ਜਿਨੀ ਵਸਾਇਆ।
ਹਰੀ ਤੇਰਾ,
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ, ਤੂੰ
ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ
ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ
ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ
ਧਾਰੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ।
ਨਾਮ ਮੇਰਾ ਆਧਾਰ, ਸਾਚ ਨਾਮ
ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਪਰਵਾਨ ਕੀਤਾ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮਾ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਸ ਘਰ ਅਨਹਦ ਵਾਜੇ।
ਅਨੰਦ ਸੁਣੋ ਬਡਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਗਲ ਪਾਇਆ,
ਉਤਰੇ ਸਗਲ ਦੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਕੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਵੰਦ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।